ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ, ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ
ਤੇ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਭਾਈ
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ ਹੋਈ ਪਾਰ ਕੀਤੀ ਆ ਤੇ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ ਕਦੀ ਕੋਈ
ਤੇਰੇ ਦੇ ਲਾਇਸੈਂਸ ਤੂੰ ਲਾਇਸੈਂਸ ਲੈ ਤੂੰ ਕੰਪਲੇਂਟ ਕਰਦਾ
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ ਹੋਈ ਪਾਰ ਕੀਤੀ ਆ ਤੇ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ ਕਦੀ ਕੋਈ।
ਤੇਰੇ ਦੇ ਲਾਇਸੈਂਸ ਤੂੰ ਲਾਇਸੈਂਸ ਲੈ ਤੂੰ ਕੰਪਲੇਂਟ ਕਰਦਾ ਤੂੰ ਗੱਡੀ ਉਤਾਰ ਤੂੰ ਫਿਰ ਵੀ ਤੂੰ ਕੰਪਲੇਂਟ ਕਰਦੀ ਹੈ
ਹੈਗਾ ਮੇਰੇ ਕੋਲ ਸਾਰਾ ਕੁਝ ਹੈਗਾ ਵਾ।
ਸਾਰੀ ਪਬਲਿਕ 'ਚ ਦਿਖਾ
ਕਹਿੰਦਾ ਕੰਪਲੇਂਟ ਕਰਦੀ ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰ ਦੇ ਫਿਰ ਵੇਖਦਾ ਮੈਂ
ਸਾਰੀ ਪਬਲਿਕ 'ਚ ਦਿਖਾ ਤੇਰਾ ਲਾਇਸੈਂਸ ਕਿੱਥੇ ਆ?
ਸਾਡੇ ਲਾਇਸੈਂਸ ਭਾਈ ਜਮਾ ਹੋਏ ਆ
ਨਾ ਇਹਦੇ ਕੋਲ ਲਾਇਸੈਂਸ
ਨਹੀਂ ਜਮਾ ਕਦ ਹੋਇਆ
ਕਿਹੜੇ ਵਿੱਚ ਕੌਣ ਜਮਾ
ਲਾਇਸੈਂਸ ਜਮਾ ਵਾ
ਸਾਡੇ ਵੀ
ਕਰਦਾ ਕੌਣ ਜਮਾ ਕਰਦਾ?
ਆਹ ਵੇਖੋ ਤੁਸੀਂ ਲਾਇਸੈਂਸ ਚੈੱਕ ਕਰੋ ਲੋ ਆਹ ਵੇਖੋ
ਫਿਰ ਸਾਡੇ ਵੀ ਸਾਡੇ ਵੀ ਜਮਾ ਗਏ
ਕੌਣ ਜਮਾ ਕਰਦਾ ਤੂੰ
ਤੁਹਾਨੂੰ ਲਾਇਸੈਂਸ ਦਿਖਾਉਣਾ ਮੈਂ ਇਹ ਕਿਹੜੀ ਗੱਲ
ਸਾਡੇ ਵੀ ਜਮਾ ਗਏ
ਲਾਇਸੈਂਸ ਤੂੰ ਲਾਇਸੈਂਸ ਵਿਖਾ ਮੌਕੇ ਤੇ।
ਆ ਮੈਂ ਤੇ ਲਾਇਸੈਂਸ ਮੰਗਿਆ ਨਹੀਂ ਮੈਂ ਤੇ ਲਾਇਸੈਂਸ
ਫਿਰ ਤੂੰ ਗੱਡੀ
ਤੂੰ ਲਾਇਸੈਂਸ ਤੂੰ ਗੱਡੀ ਤੇ ਬੈਠਾ ਕਿਵੇਂ ਫਿਰ?
ਮੰਗਿਆ ਨਹੀਂ ਹੈਲੋ ਲਾਇਸੈਂਸ ਵੇਖੋ ਤੁਸੀਂ
ਤੂੰ ਬੇ ਗੱਡੀ ਤੇ ਬੈਠਿਆ ਥੋ ਅਥਾਰਟੀ ਨਹੀਂ ਹੈਗੀ ਤੇਰੇ ਕੋਲ ਹੈ
ਗੱਡੀ ਕਿਹੜੀ ਹੈ ਪਿੱਛੇ ਕਰ ਦੇ ਗੱਡੀ ਬਹੁਤ ਆ।
ਠੀਕ ਆ ਭਾਜੀ ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ।
ਕੀ ਗੱਲ ਹੋਈ ਆ?
ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਕਿਹਾ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ, ਉੱਥੇ 1500 ਦਾ ਜੇ।
ਦਾ ਕਿੱਦਾਂ ਢੋਏ ਲੈ ਯਾਰ ਗੱਡੀ ਭਈਆ ਧੱਕਾ ਹੈ?
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਇਹਨੂੰ ਚਾਬੀ ਕੱਢਣ ਦਾ
ਭਾਈ
ਭਾਜੀ
ਅਧਿਕਾਰ ਹੈ
ਅਥਾਰਟੀ
2 ਮਿੰਟ ਤੁਸੀਂ ਬੋਲਿਆ ਨਾ
ਜੇ ਚਾਬੀ ਕੱਢੋ ਹੱਥੀ ਪੈਣ ਡਿਆ ਉਹਦੇ
ਅੱਛਾ
ਤੁਸੀਂ ਬੋਲਣ ਇੱਕ ਹੱਥੀ ਪੈਣ ਦਿਆ, ਠੀਕ ਆ। ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ। ਭਾਜੀ 20 ਰਾ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਜੇ ਕੰਡਕਟਰ ਤੇ ਉਤਰਨਾ ਗੱਡੀ ਚੜ੍ਹਨਾ
ਇਹ ਕਹਿੰਦੇ ਪਹਿਲਾਂ ਲਾਇਸੈਂਸ
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ ਗੱਲ
ਯਾਰ ਤੈਨੂੰ ਕੀ ਅਧਿਕਾਰ ਲਾਣੀ ਪੈਣੀ ਹੈ ਭਾਈ
ਆਹੋ ਬੈਲਟ ਤਾਂ ਲਾਣੀ ਪੈਣੀ ਹੈ।
ਕਰਨ ਦੇ ਆਣਾ। ਐਵੇਂ
ਮੈਂ 50 ਵਾਰੀ ਉਤਰੂੰਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ ਤੈਨੂੰ ਕਿਉਂ ਨਹੀਂ ਲਾਣੀ ਪੈਣੀ ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ
ਤੇ ਤੂੰ ਗੱਡੀ ਰਾਹ ਚ ਲਾ ਦੇ ਗੱਡੀ ਰਾਹ ਚ ਲਾ ਦੇ।
ਕਾਨੂੰਨ ਸਭ ਲਈ ਇੱਕੋ ਹੀ ਆ
ਬਿਨਾ
ਕਾਨੂੰਨ ਤਾਂ ਸਾਰੇ ਵਾਸਤੇ ਇੱਕੋ ਹੈ
ਨਾ
ਹੈ ਕਾਨੂੰਨ ਤੇਰੇ ਲਈ ਵੱਖਰਾ
ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ ਕਾਨੂੰਨ ਸਾਰੇ ਵਾਸਤੇ ਇੱਕੋ ਹੈ
ਕਿਉਂ ਕਹਿੰਦੇ ਕਿ ਗੱਡੀ ਰਾਹ ਚਲਾ ਦੇ ਤੂੰ ਸੀਟ ਬੈਲਟ ਨਾ ਪਾ।
ਹੈ ਮੈਂ ਸੂਟ ਬੈਲਟ ਨਾਲ ਲਾ ਮੈਂ ਗੱਡੀ ਲਾ ਜੀ ਮੈਂ ਭਾਈ ਨਾਲ ਗੱਲ ਕਰ ਰਿਹਾ
ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ ਮਾਮਲਾ
ਹੋ ਗਿਆ
ਸੀ, ਇੱਕ ਮਿੰਟ ਲੱਗਾ ਉਹਨੀ ਚੜ੍ਹ ਨੂੰ ਤੂੰ ਗੱਡੀ ਢੋ ਗਏ ਇੱਕ ਮਿੰਟ ਲੱਗਾ।
ਚਲੋ ਬਣੀ
ਭਾਜੀ ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ, ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ ਇੱਕ ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ ਇੱਕ ਮਿੰਟ ਨਹੀਂ ਹੋਇਆ ਪੂਰੀ
ਤੂੰ ਕਰਕੇ ਉੱਟਰ ਮਾਰਨਾ ਕਿ
ਗੱਡੀ
ਮਾਰਕੀਟ ਗਵਾਹ ਜੇ
ਤੈਨੂੰ ਉਹਦੇ ਸੜਕ ਦੇ ਲੋਕ ਡੀਕਦੇ ਰਹਿਣਾ
ਗੱਡੀ ਤੁਹਾਡੀ ਕਿੱਥੇ ਲੱਗੀ ਸੀ
ਭਾਈ ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ ਸੀ, ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ, ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਉੱਥੇ ਟੋਕ ਕੀਤੀ ਸਾਹਮਣੇ ਸੀ
ਇੱਧਰ
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਇਹ ਹਾਈਪਰ ਹੋਈ ਜਾਂਦਾ ਹੈਗਾ ਇੱਥੇ ਫਾਈਨ ਕਰਾਉਣਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਵੇ
ਆਹ ਗੱਲ ਹੀ ਕਦੀ ਗੱਡੀ ਦੇ ਅੱਗੇ ਹੁੰਦਾ ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਭਾਈ ਫਾਈਨ ਮੈਂ ਕਰਨ ਲਈ ਤਿਆਰ ਆ ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ? ਮੈਂ ਗਲਤ ਆ, ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।